ਦੇ ਵਿੱਚ 2 ਕਿਲੋ 241 ਗ੍ਰਾਮ ਹੈਰਣ ਬਰਾਮਦ ਹੋਏ ਸੀ। ਫਿਰ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ ਝੋਨੇ ਦੇ ਖੇਤਾਂ ਦੇ ਵਿੱਚੋਂ ਦਰਾਨੇ ਸਰਚ آپریشن ਇੱਕ ਡਰੋਨ ਬਰਾਮਦ ਹੋਇਆ ਸੀ। ਨਮਸਕਾਰ ਨਾ ਕਿਸ ਜੀ ਰਾਤ ਦੇਖੇ ਸਰਤਾ ਨਿਊਜ਼ ਆਈ ਨਜ਼ਰ ڈالਦੇ ਹਾਂ ਅੱਜ ਦੀ ਬੜੀ ਖਬਰ ਪਰ। ਮਾਨਯੋਗ ਡੈਕ ਜਨਰਲ ਪੁਲਿਸ ਸ਼੍ਰੀ ਗੌਰਵ ਜਾਦਵ ਜੀ ਆਈ ਪੀਐਸ ਡੀਜੀਪੀ ਪੰਜਾਬ ਜਿਨਾਂ ਦੇ ਹਦਾਇਤਾਂ ਦੇ ਮੁਤਾਬਕ શ્રી ਹਰੀਸ਼ ਦਾਇਮਾ ਐਸਐਸਪੀ ਗਰਦਾਸਪੁਰ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮਹਮ ਚਲਾਈ ਹੋਈ ਹੈ ਸਾਰੇ ਗਰਦਾਸਪੁਰ ਪੁਲਿਸ ਵੱਲੋਂ ਸੋ ਜ਼ਿਲ੍ਹਾ ਗਰਦਾਸਪੁਰ ਪੁਲਿਸ ਨੇ ਅੱਜ ਸਵੇਰੇ ਮਾਰਨਿੰਗ ਕਲਾਨੌਰ ਏਰੀਏ ਦੇ ਵਿੱਚ ਬੀਐਸਐਫ ਦੇ ਨਾਲ ਸਾਂਝਾ ਸਟ੍ਰਿਪਰੇਸ਼ਨ ਕੀਤਾ ਸੀ ਔਰ ਸਾਂਝੇ ਸਟ੍ਰਿਪਰੇਸ਼ਨ ਦੇ ਦੌਰਾਨ ਗੁਰਵਿੰਦਰ ਸਿੰਘ ਡੀਐਸਪੀ ਕਲਾਨੌਰ ਤੇ ਮੇਜਰ ਸਿੰਘ ਐਸਐਚਓ ਕਲਾਨੌਰ ਅਲੱਗ-ਅਲੱਗ ਪੁਲਿਸ ਪਾਰਟੀਆਂ ਬਣਾਈ ਗਈਆਂ ਸੀ ਤੇ ਉਹ ਏਰੀਆਸ ਪ੍ਰੋਪਰ ਸਰਚ ਕੀਤੀ ਸੀ ਬਾਰਡਰ ਦੇ ਨਾਲ ਏਰੀਆ ਲੱਗਦਾ ਇਹ ਪ੍ਰੋਪਰ ਸਰਚ ਕੀਤਾ ਗਿਆ ਸੀ ਔਰ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ ਝੋਨੇ ਦੇ ਖੇਤਾਂ ਦੇ ਵਿੱਚੋਂ ਦਰਾਨੇ ਸਰਚ ਆਪਰੇਸ਼ਨ ਇੱਕ ਡਰੋਨ ਬਰਾਮਦ ਹੋਇਆ ਸੀ ਔਰ ਡਰੋਨ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ ਜੋ ਦਰਾਨੇ ਸਰਚ ਜਿਹੜਾ ਹੈਗਾ ਇਹ ਤੋਂ ਜਿਹੜੀ ਹੈ ਇੱਕ ਪੈਕਟ ਬਰਾਮਦ ਹੋਇਆ ਜੋ ਚੈੱਕ ਕਰਨ ਤੇ ਉਹਦੇ ਵਿੱਚ 2 ਕਿਲੋ 241 ਗ੍ਰਾਮ ਹੈਰਨ ਬਰਾਮਦ ਹੋਏ ਸੀ। ਸੋ ਇਹਦੇ ਸਬੰਧੀ ਐਨਡੀਪੀਐਸ ਤਹਿਤ ਮਕਰਮੰਦ ਅੰਦਰ ਚ ਕਰ ਲਿਆ ਗਿਆ। 2385 ਐਫਆਰ ਨੰਬਰ 76 ਸੋ 10 11 12 에어크래프트 ਐਕਟ ਦੇ ਤਹਿਤ ਵੀ ਨਾਲ ਹੀ ਹੈਗਾ ਅ ਤਰਾਵਾਂ ਐਡ ਕੀਤੀ ਗਈਆਂ ਨੇ। ਉਹ ਮਕਰਮੰਦ ਅੰਦਰ ਚ ਕਰਕੇ ਫਿਰ ਤਬਤੀਸ਼ ਚੱਲੀ। ਫਰਦਰ ਬਾਕੀ ਗੱਲ ਕਰਦੇ ਆਂ ਇਹ ਫਰਦਰ ਤੁਹਾਨੂੰ ਇਨਵੈਸਟਿਗੇਟ ਕਰ ਰਹੇ ਆਂ ਅਸੀਂ ਫਦੇ ਦੇ ਪਾਰਟ ਇਨਵੈਸਟਿਗੇਸ਼ਨ ਹੈ ਲੇਕਿਨ ਇਹ ਜੀ ਨੂੰ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਮਕਰਮਾਦ ਅਰਜ ਕੀਤਾ ਸੋ ਇਹ ਇਨਵੈਸਟਿਗੇਸ਼ਨ ਕਰਾਂਗੇ ਪ੍ਰੋਪਰ ਥੋਰੋਲੀ ਯਾਨੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਅਗੇ ਚੈੱਕ ਕਰਾਂਗੇ ਅਨੈਸਸ ਕਰਾਂਗੇ ਇਸ ਏਰੀਆ ਨੂੰ ਪ੍ਰੋਪਰ ਚੈੱਕ ਕਰਕੇ ਜੋ ਜਿਹੜੀ ਲੋਕੇਸ਼ਨ ਜ ਹੈ ਨਾ ਫੋਨ ਅਨੈਸਸ ਕਰਕੇ ਚੈੱਕ ਕਰਾਂਗੇ ਸਰ ਜੀ ਬਖਤੀ ਦੇ ਨੇਤੀ ਜੀ ਪਾਰਾ ਹੈ ਜੀ ਨਹੀਂ ਨੂੰ ਕੋਈ ਵਾਕ ਨਹੀਂ ਹੋਇਆ ਅਨਨੋਨ ਦੇ ਖਿਲਾਫ ਮਕਰਾਮਾ ਦਰਜ ਕੀਤਾ ਔਰ ਇਸ ਨੂੰ ਉਸ ਏਰੀਆ ਦੇ ਅਸੀਂ ਡੰਪਿੰਗ ਡੰਬ ਚਕਾਵਾਂਗੇ ਜਿੱਥੇ ਕੋਈ ਲੋਕੇਸ਼ਨ ਵਗੈਰਾ ਆਉਂ ਨਹੀਂ ਆ ਜਾਂ ਕੋਈ ਡਿਟੇਲ ਵਾਇਕ ਤੇ ਬਾਅਦ ਚ ਵਾਟਰ ਵਰਨਸਿਕੇਸ਼ਨ ਸਰ ਕੇ ਕਿਹਦੇ ਜੀ ਜੀ ਜਿਹੜੇ ਖੇਤਾਂ ਨੂੰ ਮਿਲ ਕੀਤੇ ਖੇਤੀ ਇਹ ਰਗਵਾਨ ਪਿੰਡ ਦੇ ਖੇਤ ਨੇ ਇਹ ਇੰਡਰਯੂਸਿੰਗ ਹੈਗਾ ਜਿਹਦਾ ਨਾਲ ਫਾਰਮਰ ਹੈ ਉਹਨਾਂ ਦੇ ਖੇਤਾਂ ਵਿੱਚ ਮਿਲੀ ਨਸਲੀ ਦੇ ਖਿਲਾਫ ਦੀ ਲੋਕਾਂ ਨੂੰ ਕੀ ਨਹੀਂ ਵਰਨਸਿਕੇਸ਼ਨ ਸੋ ਸਾਡੀ ਨਸ਼ੇ ਦੇ ਖਿਲਾਫ ਲੋਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਣੇ ਨੂੰ ਆਪਣੇ ਆਪ ਨੂੰ ਆਪਣੇ ਪਰਿਵਾਰ ਨੂੰ ਬੱਚਿਆਂ ਨੂੰ ਔਰ ਸਾਰੇ ਸਮਾਜ ਨੂੰ ਇਸ ਇਲਾਕੇ ਦੇ ਪਿੰਡਾਂ ਦਾ ਤਾਂ ਹੀ ਭਲਾ ਹੋ ਸਕਦਾ ਜੇ ਆਪਣੀ ਪਰਸਨਲ ਰਿਸਪੋਨਸਿਬਿਲਟੀ ਸਮਝ ਕੇ ਇਸ ਨਸ਼ੇ ਦੇ ਕੋੜ ਨੂੰ ਨੱਚੇ ਰ ਆਪਾਂ ਕੋਈ ਵੀ ਇਨਫੋਰਮੇਸ਼ਨ ਜਾਂ ਕੁਮਾੜਾ ਬੰਦਾ ਬਾਹਰੋਂ ਆਉਂਦਾ ਹੈ ਜਾਂ ਕੋਈ ਸ਼ਗਲ ਕਰਦਾ ਉਹਨੂੰ ਨਾਲ ਦੀ ਨਾਲ ਪੁਲਿਸ ਨੂੰ ਤਲਾਹ ਦਿਓ ਔਰ ਆਪਣੀ ਜਮਹੂਰੀ ਸਮਿਧੀ ਹੋਏ ਆਪਣਾ ਇਹ ਚੀਜ਼ ਸਾਨੂੰ ਸੱਚੀ ਸੱਚੀ ਦਾ ਰਾਹ ਦੇਉ ਤੇ ਨਾਲ ਦੀ ਕਰ ਵੀ ਹੋ ਸਕਦਾ ਚਾਕੇ ਇਹ ਡਰੋਨ ਇਹ ਕਿੱਥੇ ਜਾਏਗਾ ਉਹ ਜਿਹੜੀ ਜਾਂਚ ਵਾਸਤੇ ਇਹ ਡਰੋਨ ਜਿਹੜਾ ਹੈਗਾ ਇਹ ਫਰੈਂਜਿਕ ਸਾਇੰਸ ਜਿਹੜੀ ਹੈਗੀ ਲੈਬ ਹੈ ਇਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਐਫਐਸਐਲ ਅ ਕਿਸਨ ਜंडीगढ़ ਜਿਹੜੀ ਹੈਗੀ ਇਹਨੂੰ ਭੇਜਾਂਗੇ ਸੋ ਉਹ ਤੋਂ ਫਰਦਰ ਉਹਦੀ ਰਿਪੋਰਟ ਅੱਜ ਦੇਖੀ ਜਾਏਗੀ ਇਹ ਪਾਕਿਸਤਾਨੀ ਡਰੋਨ ਹੈ इस बारी कुछ नहीं कह सक रहे जे एफएसएल नो पे जन्म बाद ही पता चलेगा जो दिल बोर ही में तो मार्का वगैरह वो ही उत्तर सं आप वो ही प्रॉपर चेक करने के चीनों एफएसएल पोर ही चेक जरिया की फ्रांसेंस जीतनी में तब अब तक के लिए बस इतना ही फिरो की आपसे मुलाकात ऐसी एक और खबर के साथ अब तक के लिए नमस्कार �